ਬਹੁਤ ਅੱਛਾ ਲੱਗ ਰਿਹਾ ਅਤੇ ਮੈਨੂੰ ਪਹਿਲਾਂ ਸੀ ਕਿ ਜੁਡੀਸ਼ਰੀ ਕਰਨੀ ਹੈ, ਬਟ ਮਾਇੰਡ 'ਚੋਂ ਇੱਕ ਡਾਊਟ ਰਹਿ ਜਾਂਦਾ ਸੀ ਕਿ ਪਤਾ ਨਹੀਂ ਹੋਏਗਾ ਕਿ ਨਹੀਂ। ਬਟ ਜਦੋਂ ਦੋ ਹਜ਼ਾਰ ਵੀਹ ਵਿੱਚ ਮੇਰੀ ਵੱਡੀ ਸਿਸਟਰ ਦਾ ਕਲੀਅਰ ਹੋਇਆ ਤਾਂ ਮੈਨੂੰ ਲੱਗਿਆ ਕਿ ਨਹੀਂ, ਇਹ ਪੋਸੀਬਲ ਕੰਮ ਹੈ, ਅਤੇ ਉਹੀ ਇੰਸਪੀਰੇਸ਼ਨ ਨਾਲ ਮੈਂ ਅੱਗੇ ਵੱਧਦੀ ਗਈ ਕਿ ਮੇਰਾ ਹੋਰ ਡਿਟਰਮੀਨੇਸ਼ਨ ਪੱਕਾ ਹੋ ਗਿਆ, ਤਾਂ ਬਹੁਤ ਖੁਸ਼ੀ ਹੈ ਉਸ ਚੀਜ਼ ਦੀ।
ਦੋ ਬੇਟੀਆਂ ਦਾ ਜੱਜ ਬਣਨਾ ਬਹੁਤ ਵੱਡੀ ਗੱਲ ਆ। ਬਹੁਤ ਮਾਪਿਆਂ ਦੀ ਵੀ ਮਿਹਨਤ ਸੀਗੀ ਕਿ ਇੱਥੋਂ ਤੱਕ ਸਾਡੇ ਬੱਚੇ ਪਹੁੰਚਣ। ਅੱਜ ਪਹਿਲਾਂ ਵੱਡੀ ਭੈਣ ਜੱਜ ਬਣੀ, ਅੱਜ ਛੋਟੀ ਬਣ ਕੇ, ਕਿਸ ਤਰ੍ਹਾਂ?
ਟਵੈਲਥ ਕਲਾਸ ਤੋਂ ਬਾਅਦ ਮੇਰੇ ਮਾਮਾ ਜੀ ਅਤੇ ਮੇਰੇ ਪੇਰੈਂਟਸ ਦਾ, ਉਹਨਾਂ ਦਾ ਸਪੋਰਟ ਸੀ, ਮੇਰਾ ਇੰਟਰਸਟ ਸੀ ਲਾਅ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਜੁਆਇਨ ਕਰੋ ਤੁਸੀਂ ਲਾਅ, ਤਾਂ ਅਸੀਂ ਤੁਹਾਨੂੰ ਪੂਰਾ ਸਪੋਰਟ ਕਰਾਂਗੇ। ਮੇਰੀ ਇੰਸਪੀਰੇਸ਼ਨ ਵੀ ਮੇਰੇ ਮਾਮਾ ਜੀ ਅਤੇ ਮਾਮੀ ਜੀ ਨੇ।
ਇਸ ਵਾਰ ਪੀਸੀਐਸ ਦੀ ਪ੍ਰੀਖਿਆ ਦੇ ਵਿੱਚ ਲੜਕੀਆਂ ਨੇ ਵੱਡੇ ਪੱਧਰ ਤੇ ਮੱਲਾਂ ਮਾਰੀਆਂ ਨੇ। ਗੱਲ ਕੀਤੀ ਜਾਵੇ ਤਾਂ ਲਗਭਗ ਹਰੇਕ ਜ਼ਿਲ੍ਹੇ ਚੋਂ ਲੜਕੀਆਂ ਲੜਕਿਆਂ ਦੇ ਮੁਕਾਬਲੇ ਅੱਗੇ ਰਹੀਆਂ ਨੇ, ਤੇ ਗੱਲ ਮੋਗਾ ਦੀ ਕੀਤੀ ਜਾਵੇ ਤਾਂ ਮੋਗਾ ਦੀ ਧੀ ਆਗਿਆਪਾਲ ਕੌਰ ਵੀ ਜੱਜ ਬਣ ਕੇ ਮੋਗਾ ਪਹੁੰਚੀ ਹੈ, ਜਿੱਥੇ ਇਲਾਕਾ ਨਿਵਾਸੀਆਂ ਤੇ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਨਤਮਸਤਕ ਹੋਣ ਲਈ ਗੁਰੂ ਘਰ ਪਹੁੰਚੇ ਨੇ, ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਮੈਡਮ, ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੜੀ ਸਟਰਗਲ ਕੀਤੀ ਹੋਊਗੀ ਇਸ ਮੁਕਾਮ ਤੱਕ ਪਹੁੰਚਣ ਲਈ, ਕਿਸ ਤਰ੍ਹਾਂ ਦਾ ਰਿਹਾ ਸਫ਼ਰ, ਕਿੱਥੋਂ ਸ਼ੁਰੂਆਤ ਹੋਈ, ਕਿੰਨਾ ਕਿੰਨਾ ਦਾ ਸਹਿਯੋਗ ਮਿਲਿਆ ਜੀ?
ਸ਼ੁਰੂਆਤ ਮੇਰੇ ਪਲੱਸ ਟੂ ਤੋਂ ਬਾਅਦ, ਟਵੈਲਥ ਕਲਾਸ ਤੋਂ ਬਾਅਦ ਮੇਰੇ ਮਾਮਾ ਜੀ ਅਤੇ ਮੇਰੇ ਪੇਰੈਂਟਸ ਦਾ, ਉਹਨਾਂ ਦਾ ਸਪੋਰਟ ਸੀ, ਮੇਰਾ ਇੰਟਰਸਟ ਸੀ ਲਾਅ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਜੁਆਇਨ ਕਰੋ ਤੁਸੀਂ ਲਾਅ, ਤਾਂ ਅਸੀਂ ਤੁਹਾਨੂੰ ਪੂਰਾ ਸਪੋਰਟ ਕਰਾਂਗੇ। ਮੇਰੀ ਇੰਸਪੀਰੇਸ਼ਨ ਵੀ ਮੇਰੇ ਮਾਮਾ ਜੀ ਅਤੇ ਮਾਮੀ ਜੀ ਨੇ। ਮਾਮੀ ਜੀ ਮੇਰੇ ਇਸ ਟਾਈਮ ਜੱਜ ਨੇ, ਏ ਡੀ ਜੇ ਨੇ, ਐਂਡ ਮਾਮਾ ਜੀ ਆਈ ਏ ਐਸ ਨੇ, ਤਾਂ ਉਹਨਾਂ ਵੱਲੋਂ ਇੰਸਪੀਰੇਸ਼ਨ ਸੀ, ਪੇਰੈਂਟਸ ਵੱਲੋਂ ਸਪੋਰਟ ਸੀ, ਤਾਂ ਇਹ ਸਭ ਦੇ ਨਾਲ ਕੰਬੀਨੇਸ਼ਨ ਸੀ ਇੱਕ ਕਿ ਮੇਰਾ ਇੰਟਰਸਟ ਸੀ, ਤਾਂ ਮੈਂ ਲਾਅ ਜੁਆਇਨ ਕੀਤਾ। ਲਾਅ ਦੇ ਟਾਈਮ ਮੈਂ ਐਕਸਪਲੋਰ ਵੀ ਕਾਫੀ ਕੀਤਾ ਇਸ ਚੀਜ਼ ਨੂੰ ਕਿ ਮੇਰਾ ਇੰਟਰਸਟ ਝੁਕਾਅ ਕਿਸ ਸਾਈਡ ਨੂੰ ਹੈ। ਲਾਅ 'ਚ ਵੀ ਕਾਫੀ ਫੀਲਡ ਨੇ, ਅੱਗੇ ਜਾ ਕੇ ਸਕੋਪ ਹੈ ਕਾਫੀ, ਬਟ ਮੇਰਾ ਝੁਕਾਅ ਜੁਡੀਸ਼ਰੀ ਵੱਲ ਹੀ ਸੀ। ਤਾਂ ਲਾਅ ਦੇ ਪੰਜ ਸਾਲ ਕੰਪਲੀਟ ਕੀਤੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਉਸ ਤੋਂ ਬਾਅਦ ਕੰਪਲੀਟ ਕਰਨ ਤੋਂ ਬਾਅਦ ਮੈਂ ਆਪਣੀ ਕੋਚਿੰਗ ਸਟਾਰਟ ਕੀਤੀ, ਐਂਡ ਕੋਚਿੰਗ ਸਟਾਰਟ ਕਰਦੇ ਹੀ ਮੈਂ ਫਸਟ ਅਟੈਂਪਟ ਦਿੱਤਾ ਸੀ ਹਰਿਆਣਾ ਵਿੱਚ। ਤਾਂ ਹਰਿਆਣਾ ਵਿੱਚ ਮੈਂ ਫਸਟ ਅਟੈਂਪਟ ਦਿੱਤਾ ਤਾਂ ਉਹਦੇ ਵਿੱਚ ਮੇਰੀ ਇੰਟਰਵਿਊ ਥੋੜ੍ਹੇ ਮਾਰਕਸ ਤੋਂ ਰਹਿ ਗਈ ਸੀ। ਤਾਂ ਇਹ ਮੇਰਾ ਪੰਜਾਬ ਜੁਡੀਸ਼ਰੀ ਲਈ ਫਸਟ ਅਟੈਂਪਟ ਹੈ, ਤਾਂ ਇਸ ਵਾਰ ਮੇਰਾ ਕਲੀਅਰ ਹੋ ਗਿਆ।
ਮੈਡਮ, ਇੱਕ ਘਰ 'ਚ ਦੋ ਬੇਟੀਆਂ ਦਾ ਜੱਜ ਬਣਨਾ ਬਹੁਤ ਵੱਡੀ ਗੱਲ ਆ। ਬਹੁਤ ਮਾਪਿਆਂ ਦੀ ਵੀ ਮਿਹਨਤ ਸੀਗੀ ਕਿ ਇੱਥੋਂ ਤੱਕ ਸਾਡੇ ਬੱਚੇ ਪਹੁੰਚਣ। ਅੱਜ ਪਹਿਲਾਂ ਵੱਡੀ ਭੈਣ ਜੱਜ ਬਣੀ, ਅੱਜ ਛੋਟੀ ਬਣ ਕੇ, ਕਿਸ ਤਰ੍ਹਾਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ ਅਤੇ ਮੈਨੂੰ ਪਹਿਲਾਂ ਸੀ ਕਿ ਜੁਡੀਸ਼ਰੀ ਕਰਨੀ ਹੈ, ਬਟ ਮਾਇੰਡ 'ਚੋਂ ਇੱਕ ਡਾਊਟ ਰਹਿ ਜਾਂਦਾ ਸੀ ਕਿ ਪਤਾ ਨਹੀਂ ਹੋਏਗਾ ਕਿ ਨਹੀਂ। ਬਟ ਜਦੋਂ ਦੋ ਹਜ਼ਾਰ ਵੀਹ ਵਿੱਚ ਮੇਰੀ ਵੱਡੀ ਸਿਸਟਰ ਦਾ ਕਲੀਅਰ ਹੋਇਆ ਤਾਂ ਮੈਨੂੰ ਲੱਗਿਆ ਕਿ ਨਹੀਂ, ਇਹ ਪੋਸੀਬਲ ਕੰਮ ਹੈ, ਅਤੇ ਉਹੀ ਇੰਸਪੀਰੇਸ਼ਨ ਨਾਲ ਮੈਂ ਅੱਗੇ ਵੱਧਦੀ ਗਈ ਕਿ ਮੇਰਾ ਹੋਰ ਡਿਟਰਮੀਨੇਸ਼ਨ ਪੱਕਾ ਹੋ ਗਿਆ, ਤਾਂ ਬਹੁਤ ਖੁਸ਼ੀ ਹੈ ਉਸ ਚੀਜ਼ ਦੀ।
ਆਗਿਆਪਾਲ ਦੇ ਫਾਦਰ ਸਾਹਿਬ ਵੀ ਨਾਲ ਨੇ, ਹਰਮੀਤ ਸਿੰਘ ਜੀ। ਸਰ, ਇੱਕ ਅੱਜ ਬੜੀ ਖੁਸ਼ੀ ਦਾ ਮੌਕਾ, ਇੱਕ ਧੀ ਪਹਿਲਾਂ ਜੱਜ ਬਣੀ, ਅੱਜ ਦੂਜੀ ਬਣੀ। ਜੇ ਕਿਹਾ ਜਾਵੇ ਤਾਂ ਪਰਿਵਾਰ ਦੇ ਵਿੱਚ ਤਿੰਨ ਜੱਜ ਨੇ, ਦਮਾਦ ਵੀ ਜੱਜ ਆ, ਬੜੀ ਖੁਸ਼ੀ ਦੀ ਗੱਲ ਹੈ, ਕੀ ਕਹਿਣਾ?
ਉਸ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਜੀ, ਜਿਨ੍ਹਾਂ ਨੇ ਐਡੀ ਵੱਡੀ ਦਾਤ ਬਖਸ਼ੀ ਹੈ ਜੀ। ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਇਹੀ ਕਹਿਣਾ ਚਾਹੁੰਦਾ ਵੀ ਹਰ ਇੱਕ ਪੇਰੈਂਟਸ ਨੂੰ ਆਪਣੇ ਬੱਚਿਆਂ ਵੱਲ ਖਾਸ ਧਿਆਨ ਦੇ ਕੇ ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਅਤੇ ਜੋ ਵੀ ਉਹਨਾਂ ਨੇ ਇੰਟਰਸਟ ਦੇ ਮੁਤਾਬਕ ਟੀਚਾ ਮਿੱਥਿਆ ਹੈ, ਉਹਦੇ ਵਿੱਚ ਹੈਲਪ ਕਰਨੀ ਚਾਹੀਦੀ ਹੈ ਅਤੇ ਬੱਚਿਆਂ ਨੂੰ ਅੱਗੇ ਵਧਣ ਲਈ ਮਤਲਬ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਮੇਰੀ ਬੇਟੀ ਨੇ ਮੁਕਾਮ ਹਾਸਲ ਕੀਤਾ ਹੈ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਪੇਰੈਂਟਸ ਦੇ ਬੱਚਿਆਂ ਦੀ ਇੱਦਾਂ ਹੀ ਮਤਲਬ ਸਿਲੈਕਸ਼ਨ ਹੋਵੇ ਅਤੇ ਚੰਗੇ ਅਹੁਦਿਆਂ 'ਤੇ ਪਹੁੰਚਣ ਅਤੇ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜੀ।
ਬਿਲਕੁਲ, ਜਿੱਥੇ ਪਿਤਾ ਜੀ ਵੀ ਧੰਨਵਾਦ ਕਰ ਰਹੇ ਨੇ, ਉੱਥੇ ਭੈਣ ਜੀ ਕੀ ਅਪੀਲ ਕਰੋਗੇ? ਅੱਜ ਦੇ ਬੱਚੇ ਜਿਹੜੇ ਬਾਹਰ ਜਾ ਰਹੇ ਆ, ਵਿਦੇਸ਼ਾਂ ਨੂੰ ਭੱਜ ਰਹੇ ਆ, ਇੱਥੇ ਵੀ ਰਹਿ ਕੇ ਜਿਹੜੀਆਂ ਤਰੱਕੀਆਂ ਕੀਤੀਆਂ ਜਾ ਸਕਦੀਆਂ ਨੇ, ਕੀ ਕਹਿਣਾ?
ਇਹਦੇ ਵਿੱਚ ਐਕਚੁਅਲੀ ਦੋਨੇ ਹੀ ਪਹਿਲੂ ਆ ਜਾਂਦੇ ਨੇ। ਕਈ ਬੱਚੇ ਇੰਟਰਸਟ ਦੇ ਤੌਰ 'ਤੇ ਜਾਂਦੇ ਨੇ, ਤਾਂ ਉਹਨਾਂ ਲਈ ਇੱਦਾਂ ਨਹੀਂ ਹੈ ਕਿ ਆਪਾਂ ਉਹਨਾਂ ਨੂੰ ਇੱਕ ਬੰਨ੍ਹ ਸਕਦੇ ਹਾਂ। ਜਿਨ੍ਹਾਂ ਦਾ ਇੰਟਰਸਟ ਹੈ ਉਹ ਜ਼ਰੂਰ ਆਪਣੇ ਇੰਟਰਸਟ ਨੂੰ ਐਕਸਪਲੋਰ ਕਰਨ, ਪਰ ਜਿਹੜੇ ਮਜਬੂਰੀ ਲਈ ਇਸ ਤੋਂ ਇੱਥੋਂ ਤੰਗ ਹੋ ਕੇ ਜਾ ਰਹੇ ਨੇ, ਉਹਨਾਂ ਨੂੰ ਮੈਂ ਕਹਾਂਗੀ ਕਿ ਇੱਕ ਚਾਂਸ ਇੱਥੇ ਰਹਿ ਕੇ ਵੀ ਜ਼ਰੂਰ ਆਪਣਾ ਦੇਣ, ਆਪਣਾ ਹੰਡਰਡ ਪਰਸੈਂਟ ਬੈਸਟ ਦੇਣ ਕਿ ਤੁਸੀਂ ਅਗਰ ਕਾਮਯਾਬ ਹੋ ਸਕਦੇ ਹੋ ਇੱਥੇ ਰਹਿ ਕੇ ਤਾਂ ਜ਼ਰੂਰ ਹੋਵੋਗੇ, ਅਗਰ ਤੁਸੀਂ ਉਸ 'ਤੇ ਡਿਟਰਮੀਨੇਸ਼ਨ ਕਰ ਲਓਗੇ। ਤਾਂ ਉਹਨਾਂ ਨੂੰ ਮੈਂ ਕਹਾਂਗੀ ਕਿ ਇੰਨੀ ਛੇਤੀ ਆਪਣਾ ਹੌਸਲਾ ਨਾ ਹਾਰੋ, ਇੱਕ ਚਾਂਸ ਦੇ ਕੇ ਦੇਖੋ, ਆਪਣਾ ਬੈਸਟ ਦੇ ਕੇ ਦੇਖੋ, ਹੰਡਰਡ ਪਰਸੈਂਟ ਇੱਥੇ ਵੀ ਤੁਹਾਡਾ ਬਣ ਸਕਦਾ ਹੈ।
ਹਰਜਿੰਦਰ ਜੀ, ਮੁਹੱਲੇ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਬੇਟੀ ਜੱਜ ਬਣ ਕੇ ਆਈ ਹੈ, ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋ?
ਪਹਿਲਾਂ ਤਾਂ ਸਾਡੀ ਬੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਸਮੁੱਚੇ ਪਰਿਵਾਰ ਨੂੰ, ਕਿਉਂਕਿ ਇਸ ਪਰਿਵਾਰ 'ਚ ਪਹਿਲਾਂ ਵੀ ਜ਼ਿਕਰ ਹੋਇਆ ਕਿ ਦੋ ਜੱਜ ਬਣੇ ਆ, ਤੀਜਾ ਦਮਾਦ ਜੱਜ ਹੈ। ਸੋ ਇਹ ਸਾਡੇ ਬੱਚਿਆਂ ਲਈ ਇੱਕ ਪ੍ਰੇਰਨਾ ਸਰੋਤ ਹੈ ਕਿ ਜਿਹੜੇ ਬੱਚੇ ਦਿਲ ਛੱਡੀ ਬੈਠੇ ਆ, ਨਸ਼ਿਆਂ ਵਿੱਚ ਤੁਰ ਪਏ ਆ, ਕਈ ਕਾਰਨ ਹੈਗੇ ਆ, ਉਹ ਇਹ ਬੱਚੀਆਂ ਸਾਡੀਆਂ ਇਹ ਇੱਕ ਗਾਈਡਲਾਈਨ ਦੇ ਸਕਦੀਆਂ ਕਿ ਤੁਸੀਂ ਇੱਥੇ ਰਹਿ ਕੇ ਵੀ ਬਹੁਤ ਕੁਛ ਕਰ ਸਕਦੇ ਆ, ਵਿਦੇਸ਼ਾਂ 'ਚ ਭੱਜਣ ਦੀ ਲੋੜ ਨਹੀਂ। ਸਪੋ ਜਿਹੜੇ ਵੀ ਬੱਚੇ ਦਾ ਜਿਹੜੇ ਪਾਸੇ ਉਹਦਾ ਇੰਟਰਸਟ ਹੈ, ਪਰਿਵਾਰ ਨੂੰ ਉਹਨਾਂ ਨੂੰ ਉੱਧਰ ਜਾਣ ਦੇਣਾ ਚਾਹੀਦਾ। ਜੇ ਕੋਈ ਬੱਚਾ ਗੇਮਾਂ 'ਚ ਆ, ਉਹਨੂੰ ਗੇਮਾਂ ਲਈ ਜਾਣਾ ਚਾਹੀਦਾ। ਜੇ ਕੋਈ ਬੱਚਾ ਸਟੱਡੀ ਲਈ ਆ, ਉਹਨੂੰ ਸਟੱਡੀ ਲਈ ਜਾਣਾ ਚਾਹੀਦਾ। ਸੋ ਸਮੁੱਚੇ ਜਿਹੜੇ ਸਾਡੇ ਬੱਚੇ ਆ ਵਿਦੇਸ਼ਾਂ ਦੀ ਧਰਤੀ ਨੂੰ ਭੱਜ ਰਹੇ ਆ, ਉਹਨਾਂ ਪ੍ਰਤੀ ਵੀ ਇੱਕ ਬੇਨਤੀ ਹੈ ਕਿ ਉਹ ਪੰਜਾਬ ਦੀ ਧਰਤੀ 'ਤੇ ਰਹਿ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ। ਸਾਨੂੰ ਇਹਨਾਂ ਬੱਚਿਆਂ ਤੋਂ ਸਿੱਖਿਆ ਲੈਣ ਦੀ ਲੋੜ ਹੈ।
ਸਾਡੇ ਨਾਲ ਨਰਿੰਦਰਪਾਲ ਜੀ। ਨਰਿੰਦਰਪਾਲ ਜੀ, ਤੁਸੀਂ ਵੀ ਜਿਹੜੇ ਐਜੂਕੇਸ਼ਨ ਦੇ ਨਾਲ ਜੁੜੇ ਆ, ਬੱਚਿਆਂ ਨੂੰ ਕੀ ਅਪੀਲ ਕਰੋਗੇ? ਅੱਜ ਮੁਹੱਲੇ ਦੇ ਵਿੱਚ ਖੁਸ਼ੀ ਦਾ ਮਾਹੌਲ ਆ।
ਸਭ ਤੋਂ ਪਹਿਲਾਂ ਮੈਂ ਆਗਿਆ ਕੌਰ ਦੇ ਮਾਤਾ ਪਿਤਾ ਜੀ ਨੂੰ, ਉਹਨਾਂ ਦੇ ਫੈਮਿਲੀ ਨੂੰ ਪਰਮਾਤਮਾ ਦਾ ਵੀ ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਿਹੜੀ ਪਰਮਾਤਮਾ ਨੇ ਇਹਨਾਂ 'ਤੇ ਮਿਹਰ ਕੀਤੀ ਹੈ, ਇਹ ਵਾਕਈ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਇੱਕੋ ਪਰਿਵਾਰ ਵਿੱਚ ਦੋ ਬੇਟੀਆਂ ਦਾ ਜੱਜ ਬਣਨਾ ਬਹੁਤ ਹੀ ਵੱਡੀ ਗੱਲ ਹੈ। ਇਸ ਬਾਰੇ ਸੋਚਣ ਦੀ ਲੋੜ ਹੈ। ਬੇਟੀਆਂ ਨੂੰ ਆਪਾਂ ਕਹਿ ਦਿੰਦੇ ਹਾਂ ਬੇਟੀ ਜੰਮ ਗਈ ਜੀ, ਹੁਣ ਆਪਣਾ ਪਤਾ ਨਹੀਂ ਕੀ ਹੋਊਗਾ, ਆਪਾਂ ਬਚਪਨ ਤੋਂ ਹੀ ਫਿਕਰਾਂ 'ਚ ਪੈ ਜਾਂਦੇ ਹਾਂ। ਪਰ ਆਹ ਬੇਟੀਆਂ ਦੀ ਇੱਕ ਮਿਸਾਲ ਹੈ ਵੀ ਕਿਵੇਂ ਇਹਨਾਂ ਨੇ ਆਪਣੇ ਪਰਿਵਾਰ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ। ਇਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਅਪੀਲ ਕਰਦਾ ਹਾਂ ਕਿ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ, ਉਸ ਹਿਸਾਬ ਨਾਲ ਆਪਣੇ ਪੇਰੈਂਟਸ ਨੂੰ ਦੱਸ ਕੇ ਜਿੱਧਰ ਤੁਹਾਡੀ ਰੁਚੀ ਆ ਉੱਧਰ ਨੂੰ ਵਧਿਆ ਜਾਵੇ।
ਬਿਲਕੁਲ, ਜਿੱਥੇ ਮਹੱਲਾ ਵਾਸੀ ਵੀ ਨੇ ਉਹ ਵੀ ਜਿਹੜਾ ਇੱਥੇ ਜਿਹੜੇ ਪ੍ਰੇਰਨਾ ਦੇ ਰਹੇ ਨੇ ਬੱਚਿਆਂ ਨੂੰ। ਸਾਡੇ ਨਾਲ ਪ੍ਰਿੰਸੀਪਲ ਸਾਹਿਬ, ਕੀ ਕਹਿਣਾ ਚਾਹੋਗੇ? ਆਗਿਆਪਾਲ ਨੇ ਇੱਕ ਵੱਡੀ ਮੱਲ ਮਾਰੀ ਹੈ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ।
ਮੈਂ ਜਿੱਥੇ ਆਗਿਆਪਾਲ ਨੂੰ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਹੀ ਮੈਂ ਇਸ ਪਰਿਵਾਰ ਬਾਰੇ ਵੀ ਦੱਸਣਾ ਚਾਹੁੰਦਾ। ਮੈਂ ਇਸ ਪਰਿਵਾਰ ਦਾ ਦੋ ਹਜ਼ਾਰ ਇੱਕ ਤੋਂ ਟੱਚ 'ਚ ਹਾਂ। ਭੈਣ ਜੀ, ਇਹਨਾਂ ਦੇ ਮਾਤਾ ਜੀ ਸਾਡੇ ਨਾਲ ਸਰਵਿਸ ਕਰਦੇ ਆ। ਮੈਂ ਇਸ ਪਰਿਵਾਰ ਦੀ ਮਿਹਨਤ ਨੂੰ ਸਲੂਟ ਕਰਦਾ। ਸਰਦਾਰ ਹਰਮੀਤ ਸਿੰਘ ਅਤੇ ਭੈਣ ਜੀ ਕੁਲਦੀਪ ਕੌਰ ਨੇ ਬੱਚਿਆਂ ਵਾਸਤੇ ਜਿੰਨੀ ਮਿਹਨਤ ਕੀਤੀ ਆ, ਬੱਚਿਆਂ ਨੂੰ ਜੋ ਸਿੱਖਿਆ ਦਿੱਤੀ ਆ, ਇਹ ਇੱਕ ਪ੍ਰੇਰਨਾ ਸਰੋਤ ਬਣ ਸਕਦੇ ਆ। ਬੜੇ ਸਿੰਪਲ ਪਰਿਵਾਰ ਦੇ ਵਿੱਚੋਂ ਉੱਠ ਕੇ ਦੋ ਬੇਟੀਆਂ ਦਾ ਜੱਜ ਬਣਨਾ। ਔਰ ਮੈਂ ਜਦੋਂ ਪਹਿਲੀ ਵਾਰੀ ਹਰਿਆਣੇ ਦੇ ਵਿੱਚੋਂ ਬੱਚੀ ਦੀ ਥੋੜ੍ਹੇ ਜਿਹੇ ਨੰਬਰਾਂ 'ਤੇ ਰਹਿ ਗਈ ਸੀ, ਤਾਂ ਮੈਂ ਘਰ ਆਇਆ, ਅਸੀਂ ਗੱਲ ਕਰਦੇ ਸੀ, ਮੈਂ ਕਿਹਾ ਜੀ ਕੋਈ ਹੋ ਸਕਦਾ ਪਰਮਾਤਮਾ ਨੇ ਚੰਗਾ ਹੀ ਕੀਤਾ ਹੋਵੇ, ਇਹਨੇ ਪੰਜਾਬ ਕੇਡਰ 'ਚ ਹੀ ਆਉਣਾ ਹੋਵੇ। ਬੜੀ ਖੁਸ਼ੀ ਦੀ ਗੱਲ ਆ, ਮੈਂ ਵਧਾਈ ਦਿੰਦਾ ਪਰਿਵਾਰ ਨੂੰ। ਔਰ ਬੱਚੀ ਨੇ ਜੋ ਮੰਨਤ ਮੰਗੀ ਅੱਜ ਪਰਮਾਤਮਾ ਕੋਲ, ਜੋ ਪਰਮਾਤਮਾ ਮੈਨੂੰ ਇਹ ਅਹੁਦਾ ਬਖਸ਼ਿਆ, ਮੈਨੂੰ ਇਹਦੇ ਮੇਚ ਦਾ ਵੀ ਕਰੀ, ਮੈਨੂੰ ਇੱਥੇ ਇਨਸਾਫ ਕਰਨ ਦਾ ਬਲ ਬਖਸ਼ੀ। ਉਹਦੇ ਤੋਂ ਮੈਨੂੰ ਹੋਰ ਵੀ ਲੱਗਦਾ ਵੀ ਇਹ ਪਰਿਵਾਰ, ਇਹ ਬੇਟੀ ਹੋਰ ਵੀ ਪਰਿਵਾਰ ਦਾ ਨਾਮ ਉੱਚਾ ਕਰੂਗੀ। ਹੁਣ ਮੈਂ ਅਰਦਾਸ ਕਰਦਾ, ਇੱਕ ਬੇਟਾ ਰਹਿ ਗਿਆ, ਇਹਨੂੰ ਵੀ ਪਰਮਾਤਮਾ ਜੱਜ ਬਣਾਵੇ, ਅਸੀਂ ਫੇਰ ਇਕੱਠੇ ਹੋਈਏ। ਧੰਨਵਾਦ।
ਬਿਲਕੁਲ, ਜਿੱਥੇ ਮਹੱਲਾ ਨਿਵਾਸੀ ਨੇ ਸਾਰੇ ਜਿਹੜੇ ਪਰਿਵਾਰ ਦੇ ਨਾਲ ਖੁਸ਼ੀ ਸਾਂਝੀ ਕਰ ਰਹੇ ਨੇ, ਉੱਥੇ ਆਗਿਆਪਾਲ ਕੌਰ ਨੂੰ ਵੀ ਜਿਹੜੀ ਵਧਾਈ ਦੇ ਰਹੇ ਨੇ ਤੇ ਆਗਿਆਪਾਲ ਕੌਰ ਨੇ ਵੀ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਜੇਕਰ ਭਵਿੱਖ ਵਿੱਚ ਕੁਝ ਬਣਨਾ ਤਾਂ ਉਸ ਲਈ ਸਖਤ ਮਿਹਨਤ ਕਰਨੀ ਜ਼ਰੂਰੀ ਹੈ। ਕੈਮਰਾਮੈਨ ਹਰਪਾਲ ਦੇ ਨਾਲ ਸਰਬਜੀਤ ਸਿੰਘ ਰੌਲੀ, PTC News moga.